ਸਮਝ ਹੀ ਨਹੀਂ ਆਈ ਭਾਜੀ ਹੋਇਆ ਕੀ। ਇੱਕ ਤਾਂ ਭਾਜੀ ਚਾਵਾਂ ਨਾਲ ਫੰਕਸ਼ਨ ਕੀਤਾ ਸੀ ਬਸ ਜੀ। ਕੀ ਹੋਇਆ, ਕਿਹਦੀ ਨਜ਼ਰ ਲੱਗੀ, ਕੀ ਹੋਇਆ ਭਾਜੀ ਸਮਝ ਹੀ ਨਹੀਂ ਆਈ, ਸਭ ਕੁਝ ਖਤਮ ਹੋ ਕੇ ਰਹਿ ਗਿਆ। ਸਾਰੇ ਆਏ ਹੋਏ ਸੀਗੇ, ਅਸੀਂ ਤਾਂ ਇੱਕ ਪਰਿਵਾਰਿਕ ਰਿਲੇਸ਼ਨ ਹੈ ਜੀ ਸਾਰਿਆਂ ਨਾਲ। MLA ਸਾਹਿਬ ਵੀ ਸੀ ਉੱਥੇ, ਸਾਰੇ ਸੀਗੇ ਜੀ। ਕਰਾ ਰਹੇ ਸੀ ਜੀ ਬੱਗਾ ਜੀ, ਅਸੀਂ ਨਾਲ ਰਹਿੰਦੇ ਹਾਂ ਜੀ, ਸਲੇਮ ਟਾਬਰੀ ਸਾਡੀ ਰਿਹਾਇਸ਼ ਹੈ, ਪਰਿਵਾਰ ਹੈ ਜੀ ਸਾਡਾ, ਉਹ ਵੀ ਉੱਥੇ ਸੀ, ਉਹਨਾਂ ਦੀ ਮਿਲਣੀ ਹੋ ਰਹੀ ਸੀ। ਇੱਦਾਂ ਤਾਂ ਕੁਛ ਹੈ ਹੀ ਨਹੀਂ ਸੀ ਜੀ, ਸਮਝ ਹੀ ਨਹੀਂ ਹੋਇਆ ਕੀ ਹੈ ਜੀ, ਬਣ ਕੀ ਹੈ ਸਾਡੇ ਨਾਲ ਤਾਂ। ਨਹੀਂ ਭਾਜੀ, ਉਹ ਘਰੇ ਆ ਕੇ ਬਸ ਪੰਡਿਤ ਜੀ ਨੇ ਮੰਦਰ ਮੱਥਾ ਟਿਕਾ ਦਿੱਤਾ ਸੀ ਜੀ ਦੋਨਾਂ ਦੇ ਉੱਥੇ। ਇੱਥੇ ਮੰਦਰ ਲਿਆ ਸੀ ਉਸੇ ਟਾਈਮ, ਉੱਥੋਂ ਤਾਂ ਨਿਕਲ ਗਏ ਸੀ ਜੀ, ਡਰ ਗਿਆ ਸੀ ਸਾਰਾ ਪਰਿਵਾਰ ਕਿ ਦੁਬਾਰਾ ਨਾ ਕੋਈ ਆ ਕੇ ਦੁਬਾਰਾ ਗੋਲੀਆਂ ਚਲਾ ਦੇਵੇ। ਸਾਰਾ ਕੁਛ ਤਾਂ ਇਸ ਟਾਈਮ ਤਾਂ ਜੀ ਸਭ ਕੁਝ ਲੁੱਟਿਆ ਗਿਆ, ਬਸ ਇਹ ਲਾ ਲਓ ਜੀ। ਕਿੱਥੇ ਸੋਚਿਆ ਹੁੰਦਾ ਜੀ, 100 ਚੀਜ਼ਾਂ ਹੁੰਦੀਆਂ, ਰਿਸੈਪਸ਼ਨ ਸੀ ਅੱਜ, ਅੱਗੇ ਹੋਰ 100 ਚੀਜ਼ਾਂ ਸੋਚੀਆਂ ਹੁੰਦੀਆਂ। ਬੰਦਾ ਕੀ ਉਹਨੂੰ ਕੀ ਭਾਣਾ ਵਰਤ ਜਾਵੇ, ਕੀ ਪਤਾ ਜੀ ਕੀ ਲਿਖਿਆ ਕੀ ਹੈ ਜੀ। ਭਾਜੀ ਪਤਾ ਹੀ ਨਹੀਂ ਕੀ ਹੋਇਆ, ਮੇਰੇ ਅਸੀਂ ਤਾਂ ਹਲੇ ਐਂਟਰ ਹੋਏ ਹਾਂ, ਮਿਲਣੀਆਂ ਚੱਲਦੀਆਂ ਪਈਆਂ, ਬਾਹਰੋਂ ਕੋਈ 8-9 ਜਣੇ ਹੋਏ ਨੇ ਤੇ ਕੀ ਹੋ ਗਿਆ ਸਮਝ ਹੀ ਨਹੀਂ ਆਈ ਜੀ। ਭਾਜੀ 500-600 ਬੰਦਾ, 400-500 ਬੰਦਾ ਹੋਣਾ ਜੀ। ਬਰਾਤ ਐਂਟਰ ਹੋਈ ਹੈ ਹਲੇ ਤਾਂ, ਮੈਂ ਅੰਦਰ ਬਸ ਸਟੇਜ ਤੇ ਹਲੇ ਤੱਕ ਪਹੁੰਚਿਆ ਹੀ ਨਹੀਂ ਜੀ, ਤੇ ਭੱਜੜੋਂ ਪੈ ਗਈਆਂ, ਘਰਦਿਆਂ ਨੇ ਸਟੇਜ ਦੇ ਥੱਲੇ ਵਾੜਤਾ ਜੀ ਮੈਨੂੰ, ਤੇ ਬਾਹਰੋਂ ਫੈਰਾਂ ਦੀ ਆਵਾਜ਼ ਹੀ ਸੁਣਦੇ ਰਹੇ ਹਾਂ ਜੀ। ਨਹੀਂ, ਅੰਦਰ ਆ ਗਏ ਸੀ ਜੀ, ਬਸ ਜਿੱਦਾਂ ਅੰਦਰ ਸਟੇਜ ਵੱਲ ਨੂੰ ਜਾਂਦੇ ਪਏ ਸੀ, ਬਾਹਰੋਂ ਕੋਈ 5-7 ਜਣੇ ਭੱਜਦੇ ਆਏ ਨੇ, ਬਸ ਕਰਕੇ ਨਾਲ ਹੀ ਭੱਜਦੇ ਵਾਪਸ ਚਲੇ ਗਏ ਨੇ। ਸਮਝ ਹੀ ਨਹੀਂ ਕੌਣ ਸੀ ਕੌਣ ਸੀ, ਇਹ ਵੀ ਨਹੀਂ ਪਤਾ ਜੀ। ਭਾਜੀ ਸਾਨੂੰ ਤਾਂ ਇਹ ਵੀ ਨਹੀਂ ਪਤਾ ਫਾਇਰਿੰਗ ਹੋਈ ਕਿਹਨੇ ਕੀਤੀ ਕਿਹਨੇ। ਇੱਕ ਤਾਂ ਮੇਰੇ ਮਾਸੀ ਜੀ ਨੇ ਜੀ ਜਲੰਧਰ, ਇੱਕ ਮੇਰਾ ਭਰਾ ਹੀ ਹੈ ਜੀ, ਆਪਣੇ ਨਾਲ ਰਹਿੰਦੇ ਸੀ, ਨਾਲ ਹੀ ਸਾਂਝੀ ਕੰਧ ਹੈ ਜੀ, ਛੋਟੇ ਹੁੰਦੇ ਤੋਂ ਇਕੱਠੇ ਪਲੇ ਵੱਡੇ ਹੋਏ ਹਾਂ, ਵਾਸੂ ਚੋਪੜਾ ਜੀ ਉਹਨਾਂ ਦੇ ਜੀ। ਮਾਸੀ ਜੀ ਦੀ ਏਜ ਸੀਗੀ ਜੀ ਉਹੀ 35, ਤੇ ਜਿਹੜਾ ਬ੍ਰਦਰ ਹੈਗਾ ਉਹਦੀ ਵੀ ਏਜ ਇੰਨੀ ਸੀ 33 ਦੇ ਜੀ, ਪਾਪਾ ਦੇ ਕਲੋਜ਼ ਫਰੈਂਡ ਦਾ ਬੇਟਾ ਸੀ। ਦੋ ਇੰਜਰਡ ਨੇ ਜੀ। ਜੇ ਇਨਵੀਟੇਸ਼ਨ ਹੋਊਗਾ ਤਾਂ ਭਾਜੀ ਭੱਜਦੇ ਹੋਏ ਆ ਕੇ ਅੰਦਰ ਫਾਇਰ ਥੋੜ੍ਹੀ ਕੱਢਣਗੇ।